2005 ਵਿੱਚ ਸਾਡੀਆਂ PhD ਭੈਣਾਂ ਲੱਗੀਆਂ, ਉਹਨਾਂ ਦਾ ਮੇਰੇ ਨੰਬਰ ਵੀ ਹੈਗੇ ਆ, ਮੌੜ ਮੰਡੀ ਦੇ ਕਮਲਜੀਤ ਕੌਰ PhD ਲੱਗੀਆਂ। ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਮਾਨਸਾ, ਕਹਿੰਦਾ ਮੈਂ ਜੀ 1200 ਬੰਦੇ ਪੱਕਾ ਕਰਤੇ, ਰੈਗੂਲਰ ਕਰਤੇ ਟੀਚਰ। ਪਹਿਲਾਂ ਸੀ ਤਨਖਾਹ 11,500 ਰੁਪਈਆ 2005 ਤੋਂ 2023 ਤੱਕ ਲਾ ਲਈ ਆਪਾਂ। ਤੇ ਹੁਣ ਉਹਨੇ ਕੀ ਕੀਤਾ, ਕੰਡੇ ਬੀਜੇ, ਤਨਖਾਹ 23,000 ਕਰਤੀ ਤੇ ETT ਟੀਚਰਾਂ ਦੀ ਕਰਤੀ 18,000 ਰੁਪਈਆ। ਉਹ ਬੜੀਆਂ ਖੁਸ਼ ਨੇ। 58 ਸਾਲ ਤੱਕ 5% ਵਾਧਾ ਹਰ ਸਾਲ। 58 ਸਾਲ ਬਾਅਦ ਜਾਓ ਘਰ ਨੂੰ, ਨਾ ਉਹਦਾ GPF, ਨਾ ਤੁਹਾਡਾ EPF, ਕੁਛ ਨਹੀਂ ਹੈ। ਇਹਨੂੰ ਭਗਵੰਤ ਨੂੰ ਪੁੱਛਣ ਵਾਲਾ ਹੋਵੇ ਵੀ 23,000 ਤਨਖਾਹ ਲੈ ਕੇ ਬੰਦਾ ਬੱਚੇ ਨੂੰ MA BEd ਕਰਾ ਲੂ, IT ਨਹੀਂ ਕਰਾ ਸਕਦਾ, ਬਾਕੀ ਦੂਰ ਦੀਆਂ ਗੱਲਾਂ ਨੇ। IT ਨਹੀਂ ਕਰਾ। ਅਸੀਂ ਕਹਿੰਦਾ ਭਗਵੰਤ ਨੂੰ ਹੁਣ ਅਸੀਂ ਜਲੰਧਰ ਜਾ ਕੇ ਲੋਕਾਂ ਨੇ ਕਿੰਨੇ ਧਰਨੇ ਲਾਏ, ਤੇ ਫਿਰ ਉਹਨੂੰ ਜਿਤਾਤਾ ਸੀ। 10 ਦਿਨ ਪਹਿਲਾਂ ਕਾਂਗਰਸ ਜਿੱਤ ਗਈ ਤੇ 10 ਦਿਨ ਬਾਅਦ ਅਸੀਂ ਭਗਵੰਤ ਮਾਨ ਨੂੰ ਜਿਤਾਤਾ। ਇਹ ਸਾਡਾ ਸਿਸਟਮ ਬਣਾਇਆ ਸੀ। ਇਸ ਕਰਕੇ ਵੱਧ ਤੋਂ ਵੱਧ ਜਾਗਰਤ ਹੋਵੋ। ਇਹ ਜੋ ਡਾਕਟਰ ਨੂੰ ਨੱਥ ਤਾਂ ਪਊਗੀ, ਵੱਧ ਤੋਂ ਵੱਧ ਅਸੀਂ ਇਕੱਠ ਵਧਾਈਏ, ਇੱਥੇ ਆ ਰੋਜ਼ਾਨਾ ਹੀ ਧਰਨਾ ਲਾਈਏ। ਮੈਂ ਵੀ ਕੋਸ਼ਿਸ਼ ਕਰੂੰ ਡੇਲੀ ਆਉਣ ਦੀ, ਬਸ ਥੋੜ੍ਹੀ ਛੁੱਟੀ ਦਾ ਹੁੰਦਾ। SPCL ਇੱਕ ਚਿੱਠੀ ਕੱਢਤੀ ਵੀ ਜਿਹੜੇ ਰਿਟਾਇਰ ਹੁੰਦੇ ਉਹਨੂੰ ਘਰ ਜਾਣ ਦੀ ਲੋੜ ਨਹੀਂ, ਰਿਟਾਇਰਮੈਂਟ ਵਾਲਿਆਂ ਨੂੰ ਘਰ ਜਾਣ ਦੀ ਲੋੜ ਨਹੀਂ ਹੈਗੀ, ਤੇ ਨਵੇਂ ਮੁੰਡੇ ਨੂੰ ਨੌਕਰੀ ਦੇਣੀ ਨਹੀਂ ਇਹਨਾਂ ਨੇ। ਐਸਡੀਓ ਨੂੰ 40,000 ਰੁਪਏ ਤਨਖਾਹ, JE ਨੂੰ 30,000, ਜੇ ਹੇਠਾਂ ਵਾਲਾ 17,000 ਜਾਂ 10,000 ਰੁਪਏ। ਵੀ ਆ ਜਾਓ, ਬਸ ਆ ਜਾਓ ਤੁਸੀਂ, ਅੱਜ ਰਿਟਾਇਰ ਹੋ ਗਏ, ਕੱਲ੍ਹ ਨੂੰ ਆ ਕੇ ਲੱਗ, ਚਿੱਠੀ ਆ ਗਈ ਬੋਰਡ ਦੀ। ਜੇ ਇਹੀ ਹਾਲਾਤ ਹੋਣ, ਇਹਨੂੰ ਪੁੱਛਣ ਵਾਲਾ ਹੋਵੇ ਬਿਜਲੀ ਬੋਰਡ ਜਾਂ ਹੋਰ ਮੁੱਖ ਭਗਵੰਤ ਮਾਨ ਨੂੰ ਵੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਕਿੱਥੇ ਜਾਊਗੀ, ਜਿਹੜੀ ਨਵੀਂ ਜਨਰੇਸ਼ਨ ਆ ਉਹ ਕਿੱਧਰ ਜਾਊਗੀ? ਕਹਿੰਦੇ ਬੱਚੇ ਹੀ ਕੈਨੇਡਾ ਅਮਰੀਕਾ ਵਾਪਸ ਕਿਵੇਂ ਆਉਣਗੇ? ਕੋਈ ਸਮਾਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਦੋਂ ਪੰਜਾਬ ਦਾ ਇੱਕ ਆਨਾ ਇੰਗਲੈਂਡ ਦੇ 12 ਡਾਲਰ ਜਾਂ ਪਾਉਂਡ, ਇੰਨੀ ਗੱਲ ਕੀਮਤ ਸੀ ਸਾਡੇ ਪੰਜਾਬ ਦੇ ਇੱਕ ਆਨੇ ਦੀ। ਉਦੋਂ ਗੋਰੇ ਅੰਗਰੇਜ਼ ਨੌਕਰ ਬਣ ਕੇ ਪੰਜਾਬ 'ਚ ਆਉਂਦੇ, ਨੌਕਰ ਬਣ ਕੇ ਕਹਿੰਦੇ ਸੀ ਮੈਂ ਇੱਥੇ ਆ ਕੇ ਨੌਕਰੀ ਲੈਣੀ ਪੰਜਾਬ 'ਚ। ਅੱਜ ਸਾਡੇ ਬੱਚੇ ਬਾਹਰ ਕਿਉਂ ਜਾਣ ਲੱਗੇ? ਮੈਂ ਇਹ ਲਿਖ ਕੇ ਦੇ ਸਕਦਾ ਵੀ ਜਿਹੜੇ ਬੱਚੇ ਨੂੰ 30,000 ਮਹੀਨੇ ਤਨਖਾਹ ਇੱਥੇ ਮਿਲਦੀ ਆ, 30,000 ਇੱਥੇ ਮਿਲਦੀ ਆ ਨਾ, ਉਹ ਕੈਨੇਡਾ ਅਮਰੀਕਾ ਧੱਕੇ ਨਹੀਂ ਖਾਂਦਾ ਜਾ ਕੇ। ਧੱਕੇ ਅਸੀਂ ਕਿਹਾ ਸਾਡੇ ਮੁੰਡਾ ਅਮਰੀਕਾ ਗਿਆ, ਕੈਨੇਡਾ ਗਿਆ, ਉਹਨੂੰ ਪੁੱਛਿਆ। ਅੱਛਾ, ਇੱਕ ਹੋਰ ਦੱਸੋ ਜੀ, ਸਾਰੇ ਬੈਠੇ ਆਪਾਂ, ਗੱਲ ਖੁੱਲ੍ਹ ਕੇ ਕਰਦੇ ਹਾਂ ਵੀ ਜਿਹੜੇ ਬੱਚਾ ਦਾ ਵਿਆਹ ਹੋ ਜਾਂਦਾ, ਉਹਦੇ ਅੱਗੇ ਬੱਚੇ ਹੋ ਜਾਂਦੇ, ਸਿੱਧੀ ਗੱਲ, ਉਹਦੇ ਬੱਚੇ ਤੇ ਉਹ ਆਪਣੇ ਮਾਂ ਬਾਪ ਨੂੰ ਮਿਲਾਉਂਦਾ। ਜਿਹੜਾ ਬੰਦਾ ਆਪਣੇ ਪਰਿਵਾਰ, ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕਦਾ ਤੇ ਸਾਨੂੰ ਕਦੋਂ ਕਦੋਂ ਪਾਲੂ ਉਹ? ਹਾਲਾਤ ਇਹ ਹੈ ਨਾ, ਕੋਈ ਵੀ ਆ, ਜਦੋਂ ਬਾਹਰ ਜਾ, ਕਹਿੰਦੇ ਉਹਦੇ ਪੇਰੈਂਟਸ ਬਾਹਰ ਚਲੇ ਗਏ, ਬਾਹਰ ਚਲੇ ਗਏ, ਉਹ ਜਵਾਕਾਂ ਸਾਹਮਣੇ ਚਲੇ ਗਏ ਬਾਹਰ। ਜਿਹੜਾ ਬੰਦਾ ਆਪਣੇ ਬੱਚਿਆਂ ਨੂੰ ਨਹੀਂ ਸਾਂਭ ਸਕਦਾ, ਕਾਹਦੀ ਕੈਨੇਡਾ ਅਮਰੀਕਾ ਦੀ ਸਹੂਲਤਾਂ ਨੇ, ਅਮਰੀਕਾ ਦੀ ਜਾਂ ਹੋਰ ਕੈਨੇਡਾ ਦੀ ਜਾਂ ਹੋਰ ਕਿਸੇ ਦੇਸ਼ ਦੀ ਕਾਹਦੀਆਂ ਸਹੂਲਤਾਂ ਨੇ? ਸਾਡੇ ਪੰਜਾਬ ਵਰਗਾ ਕਿਤੇ ਮਾਹੌਲ ਨਹੀਂ ਹੈਗਾ ਜੀ। ਕਿਸੇ ਸਟੇਟ ਤੇ ਜਾਓ, ਕਿਸੇ ਕੰਟਰੀ 'ਚ, ਕਿਤੇ ਨਹੀਂ ਮਾਹੌਲ। ਕਿਸੇ ਬੱਚੇ ਨੂੰ ਫੋਨ ਲਾ ਕੇ ਪੁੱਛਿਓ, ਬੱਚੇ ਨੂੰ ਫੋਨ ਆਪਣੇ ਕਿਸੇ ਕਰਦੇ ਨੇ ਆਪ ਫੋਨ, ਉਹ ਕਹੂਗਾ ਮੈਂ ਵੀ ਕੰਮ ਤੋਂ ਆਇਆ, ਮੈਂ ਸੁੱਤਾ ਪਿਆ ਸੀ, ਦੋ ਕੰਮ। ਸਾਡੇ ਪੰਜਾਬ 'ਚ ਗੱਲ ਹੋਈ, ਮੈਂ ਚਾਹ ਪੀਂਦੇ ਸੀ, ਗੱਪਾਂ ਮਾਰਦੇ ਸੀ, ਹੈ ਮਾਹੌਲ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।